ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ ਯੂਜੀ ਗੇਅਰ ਚ, ਪਲੱਸ ਮਾਡਲ ਆ ਤੇ ਫੋਰ ਬਾਈ ਫੋਰ ਆ। ਕਿੰਨੇ ਮਾਡਲ ਆ ਇਹ ਜੀ?
ਇਹ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ, ਅੱਠ ਲੱਖ ਦਸ ਹਜ਼ਾਰ ਰੁਪਏ ਇਹਦੀ ਕੀਮਤ ਆ।
ਅਠਾਰਾਂ ਮਾਡਲ। ਹਾਂਜੀ, ਅੱਗੇ ਆ ਗਿਆ ਸੋਨਾਲਿਕਾ D I ਸੱਤ ਸੌ ਪੰਜਾਹ, ਇਹ ਕਿੰਨੇ ਮਾਡਲ ਆ ਜੀ?
ਇਹ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ ਹੈ, ਮਕੈਨੀਕਲ ਸਟੀਅਰਿੰਗ ਤੇ ਤਿੰਨ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ।
ਤੇਰਾਂ ਮਾਡਲ। ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਜਾਹ H D M, ਪੰਜ ਲੱਖ ਅੱਸੀ ਹਜ਼ਾਰ ਡਿਮਾਂਡ ਆ।
ਡਿਮਾਂਡ।
ਨੰਬਰ ਦੱਸ ਦਿਓ ਜੀ।
ਬਾਈ ਆਪਣਾ ਕੰਟੈਕਟ ਨੰਬਰ ਹੈਗਾ ਚੁਰਾਸੀ ਦੋ ਸੌ ਇਕਹੱਤਰ ਜ਼ੀਰੋ ਅਠਤਾਲੀ ਜ਼ੀਰੋ ਚਾਰ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਬਾਈ ਜੀ, ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ 'ਚ, ਆਪਣੇ ਨਾਲ ਵੀਰ ਜੁੜਿਆ, ਸਾਰੀ ਗੱਲਬਾਤ ਕਰਦੇ ਆ ਕਿੰਨੇ ਕੁ ਟਰੈਕਟਰ ਲੈ ਕੇ ਆਏ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਠੀਕ ਹੈ, ਵਧੀਆ ਬਾਈ, ਤੁਸੀਂ ਦੱਸੋ?
ਇਹ ਕਿੰਨਾ ਕੰਮ ਆ ਬਾਈ ਆਪਣੇ ਕੋਲ, ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ?
ਆਪਣੇ ਕੋਲੇ ਅੱਠ ਨੌਂ ਟਰੈਕਟਰ ਮਿਲ ਜਾਂਦੇ ਆ ਬਾਈ ਅਵੇਲੇਬਲ।
ਠੀਕ ਆ ਜੀ। ਤੇ ਮੰਡੀ ਵਿੱਚ ਕਿੰਨੇ ਨੰਬਰ ਆ ਪਲਾਂਟ ਜੀ ਆਪਣਾ?
ਮੰਡੀ 'ਚ ਬਾਈ ਆਪਣਾ ਹੈਗਾ ਸਤਾਰਾਂ ਨੰਬਰ ਪਲਾਟ ਹੈ ਤੇ ਰਾਮਪੁਰਾ ਮੋੜ ਰੋਡ ਦੇ ਬਿਲਕੁਲ ਨਜ਼ਦੀਕ ਹੈ, ਰਵਿਦਾਸ ਚੌਂਕ ਦੇ ਨੇੜੇ ਹੈ ਇੱਧਰ।
ਸਤਾਰਾਂ ਨੰਬਰ ਪਲਾਂਟ ਆ। ਠੀਕ ਆ ਜੀ, ਠੀਕ ਆ ਜੀ, ਠੀਕ ਆ। ਤੇ ਟਰੈਕਟਰ ਤੇ ਲੋਨ ਵਗੈਰਾ ਹੋ ਜਾਂਦਾ ਜੀ ਜਿਹੜੇ ਉੱਚੇ ਮਾਡਲ?
ਹਾਂਜੀ ਬਾਈ, ਲੋਨ ਵੀ ਕਰਵਾ ਦਿੰਦੇ ਆ।
ਜੇ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ ਜੀ?
ਹਾਂਜੀ ਹਾਂਜੀ ਬਾਈ ਜੀ, ਆਪ ਨੂੰ ਫੋਟੋਆਂ ਪਾ ਦੇ ਨੰਬਰ ਤੇ, ਸਕਰੀਨ ਤੇ ਤੁਸੀਂ ਨੰਬਰ ਚਲਾ ਦਿਓ ਆਪਣਾ ਤੇ ਕਦੋਂ ਮਰਜ਼ੀ ਕਟਾ, ਸਿੱਧਾ ਵੀ ਬਿੱਲ ਲੈ ਲੈਂਦੇ ਬਾਈ ਜੀ।
ਹਾਂਜੀ ਹਾਂਜੀ ਜੇ ਕਿਸੇ ਨੇ ਸਿੱਧਾ ਟਰੈਕਟਰ ਵੇਚਣਾ ਹੋਵੇ ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਬਾਈ ਆਪਣਾ ਕੰਟੈਕਟ ਨੰਬਰ ਹੈਗਾ ਚੁਰਾਸੀ ਦੋ ਸੌ ਇਕਹੱਤਰ ਜ਼ੀਰੋ ਅਠਤਾਲੀ ਜ਼ੀਰੋ ਚਾਰ।
ਹਾਂਜੀ, ਠੀਕ ਹੈ ਜੀ। ਤੇ ਸਟਾਰਟ ਕਰਦੇ ਹਾਂ ਜੀ ਆਪਾਂ ਸੋਨਾਲਿਕਾ D I ਸੱਤ ਸੌ ਪੰਜਾਹ ਤੋਂ। ਕਿੰਨੇ ਮਾਡਲ ਹੈ ਜੀ ਇਹ?
ਇਹ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਲੱਖ ਦਸ ਹਜ਼ਾਰ ਡਿਮਾਂਡ ਹੈ, ਮਕੈਨੀਕਲ ਸਟੀਅਰਿੰਗ ਦੇ ਵਿੱਚ ਹੈ।
ਹਾਂਜੀ, ਠੀਕ ਆ ਜੀ।
B K T ਦੇ ਟਾਇਰ ਹੈ ਜਿਹੜੇ ਹੈਗੇ ਸੱਤਰ ਪੈਸੇ ਟਾਇਰ ਫਰੰਟ ਵਾਲੇ ਹੈ, ਪੰਜਾਹ ਪੈਸੇ ਟਾਇਰ ਹੈਗੇ ਐਮ ਆਰ ਐਫ ਦੇ ਪਿਛਲੇ ਚੌਦਾਂ ਵਾਲੇ।
ਹਾਂਜੀ ਹਾਂਜੀ ਬਾਈਕ ਵਾਲੇ ਸਾਈਡ ਗੇਅਰ ਚ ਆ ਗਿਆ।
ਹਾਂਜੀ ਹਾਂਜੀ, ਸਾਈਡ ਗੇਅਰ ਹੈ ਬਾਈ, ਰਿਵਰਸ ਪੀਟੀਓ।
ਤੇ ਰੰਗ ਪੇਂਟ ਦਾ ਬਾਈ?
ਹਾਂਜੀ ਬਾਈ ਜੀ, ਰੰਗ ਪੇਂਟ ਦਾ ਓਰੀਜਨਲ ਆ ਬਾਈ, ਕੱਲੇ ਬਸ ਆ ਮਗਰੈਟ ਹੋਏ, ਆਪਣਾ ਕੋਈ ਲੁਕੋ ਨਹੀਂ ਹੋਊਗਾ, ਦੱਸ ਕੇ ਦੇਵਾਂਗੇ ਬਾਈ।
ਰੰਗ ਪੇਂਟ ਠੀਕ ਆ ਵੀਰੇ। ਬਾਈ ਦੱਸ ਕੇ ਦੇਣ ਵਾਲਾ ਲੁਕਾਉਂਦਾ ਨਹੀਂ ਹੈਗਾ ਬਾਈ, ਕਹਿੰਦਾ ਆਪਾਂ ਜਿਹੜੀ ਚੀਜ਼ ਆ ਦੱਸ ਕੇ ਟਰੈਕਟਰ ਦੇਵਾਂਗੇ ਤੇ ਡੰਡਾ ਫੱਟੀ ਤੁਹਾਨੂੰ ਨਾਲ ਮਿਲੂਗਾ। ਤੇ ਨੰਬਰ ਬਾਈ ਜੀ ਟਰੈਕਟਰ ਦਾ?
ਹਾਂਜੀ ਬਾਈ, ਨੰਬਰ ਬਾਈ ਜੀ ਆਪਣੇ ਕੋਲੇ ਸਾਰੇ tractor almost Haryana number ਹੈ।
Haryana number ਹੁੰਦੇ ਆ।
ਹਾਂਜੀ, ਐਨਓਸੀ ਮਿਲੂਗੀ।
ਹਾਂਜੀ, ਨਾ ਕਰਾਉਣ ਤੱਕ ਦੀ ਜ਼ਿੰਮੇਵਾਰੀ ਹੈਗੀ ਹੈ।
ਹਾਂਜੀ ਬਾਈ ਜੀ, ਜ਼ਿੰਮੇਵਾਰੀ ਹੈ, ਕਾਕੀ ਕਾਪੀ ਕਾਗਜ਼ਾਂ ਦੀ ਆਪਣੀ ਸਾਰੀ ਜ਼ਿੰਮੇਵਾਰੀ ਹੈ।
ਠੀਕ ਆ। ਤੇ ਕਿੰਨੇ ਮਾਡਲ ਆ ਬਾਈ ਇਹ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਲੱਖ ਦਸ ਹਜ਼ਾਰ ਡਿਮਾਂਡ ਹੈ। ਜਿਹੜੀ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਨਾਂ ਨੂੰ ਪੰਦਰਾਂ ਹਜ਼ਾਰ ਰੁਪਇਆ ਡਿਸਕਾਊਂਟ ਦੇਵਾਂਗੇ।
ਪੰਦਰਾਂ ਹਜ਼ਾਰ ਹੀ।
ਹਾਂਜੀ ਬਾਈ, ਹੋਰ ਵੀ ਕਰ ਦਾਂਗੇ, ਕੋਈ ਗੱਲ ਨਹੀਂ।
ਮੌਕੇ ਤੇ ਹੋਰ ਵੀ ਮਾਨਤਾਨ ਹੋਊ।
ਹਾਂਜੀ ਹਾਂਜੀ।
ਅੱਗੇ ਜੀ
ਅੱਗੇ ਅੱਠ ਸੌ ਪਚਵੰਜਾ ਆ ਗਿਆ, ਦੋ ਹਜ਼ਾਰ ਸੋਲਾਂ ਮਾਡਲ,
ਅੱਠ ਸੌ ਪਚਵੰਜਾ ਫੋਰ ਸਟਾਰ ਡਬਲ ਪੰਪ, ਕਿੰਨੀ ਡਿਮਾਂਡ ਹੈ ਜੀ?
ਪੰਜ ਲੱਖ ਤੀਹ ਹਜ਼ਾਰ ਡਿਮਾਂਡ, ਪੰਜ ਲੱਖ ਤੀਹ ਹਜ਼ਾਰ ਰੁਪਇਆ।
ਟਾਇਰਾਂ ਦੀ ਜੇ ਗੱਲ ਕਰੀਏ ਬਾਈ,
ਬਾਈ ਬੈਕ ਵਾਲੇ ਟਾਇਰ ਹੈ ਪਚਾਸੀ ਪੈਸੇ, ਫਰੰਟ ਟਾਇਰ ਹੈਗੇ ਇਹਦੇ ਸੱਤਰ ਪੈਸੇ।
ਜਮਾ ਰੇਡੀਅਲ ਟਾਇਰ ਆ ਫਰੰਟ ਵਾਲੇ ਗੁੱਡੀਅਰ ਦੇ, ਬੈਕ ਵਾਲੇ ਵੀ ਗੁੱਡੀਅਰ ਦੇ ਚੌਦਾਂ ਨੌ ਅਠਾਈ ਦੇ।
ਹਾਂਜੀ ਵੀ,
ਤੇ ਰੰਗ ਪੇਂਟ ਦੀ ਜੇ ਗੱਲ ਕਰੀਏ ਬਾਈ,
ਰੰਗ ਪੇਂਟ ਬਾਈ ਓਰੀਜਨਲ ਹੈ ਟਰੈਕਟਰ ਸਾਰਾ,
ਇਹ ਡਬਲ ਡਿਸਟ੍ਰੀਬਿਊਟਰ ਚ ਆ ਗਿਆ ਜੀ, ਰੰਗ ਪੇਂਟ ਦਾ ਓਰੀਜਨਲ, ਰਿਵਰਸ ਪੀਟੀਓ ਤੇ ਡਬਲ ਪੰਪ ਆ, ਪਾਵਰ ਸਟੀਅਰਿੰਗ ਆ ਜੀ, ਪਾਵਰ ਸਟੀਅਰਿੰਗ ਆ।
ਰਿਵਰਸ ਪੀਟੀਓ। ਹਾਂਜੀ ਹਾਂਜੀ ਵੀਰ,
ਤੇ ਕਿੰਨੇ ਮਾਡਲ ਦੱਸਿਆ ਸੀ?
ਇਹ ਬਾਈ ਸੋਲਾਂ ਮਾਡਲ ਹੈ, ਸਤਾਰਾਂ ਦੀ ਕਾਪੀ ਹੈ।
ਹਾਂਜੀ।
ਪੰਦਰਾਂ ਹਜ਼ਾਰ ਰੁਪਏ ਡਿਸਕਾਊਂਟ ਕਰ ਦਾਂਗੇ।
ਠੀਕ ਆ ਜੀ, ਪੰਜ ਲੱਖ ਤੀਹ ਹਜ਼ਾਰ ਡਿਮਾਂਡ ਆ।
ਹਾਂਜੀ ਬਾਈ।
ਅੱਗੇ ਫਾਰਮ ਟਰੈਕ ਸੱਠ ਵੀ ਦਿਖਾ ਦਿੰਦੇ ਜੀ।
ਇਹ ਦੋ ਹਜ਼ਾਰ ਅੱਠ ਮਾਡਲ ਹੈ ਬਾਈ।
ਹਾਂਜੀ।
ਇਹਦੀ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਕੀਮਤ ਹੈ।
ਤੇ ਟਾਇਰਾਂ ਦੀ ਜੇ ਗੱਲ ਕਰੀਏ ਬਾਈ?
ਪਚਾਨਵੇਂ ਪੈਸੇ ਹੈ ਟਾਇਰ ਬਾਈ B K T ਦੇ ਚਾਰੇ, ਕਮਾਂਡਰ ਕੰਪਨੀ ਦੇ।
B K T ਦੇ। ਕਮਾਂਡਰ ਵਾਲੇ ਮਹਿੰਗੇ ਹੁੰਦੇ ਆ ਨਾ ਬਾਈ ਦੂਜਿਆਂ ਨਾਲੋਂ।
ਹਾਂਜੀ ਹਾਂਜੀ ਵੀਰ ਜੀ, ਇਹਦੀ ਡਿਮਾਂਡ ਬਹੁਤ ਹੈ।
ਤੇ ਸੈਂਟਰ ਗੇਅਰ ਚ ਆ ਗਿਆ।
ਹਾਂ, ਸੈਂਟਰ ਗੇਅਰ ਚ ਹੈ।
ਤੇ ਰੰਗ ਪੇਂਟ ਦੀ ਜੇ ਗੱਲ ਕਰੀਏ?
ਰੰਗ ਪੇਂਟ ਬਾਈ ਸਾਰਾ ਓਰੀਜਨਲ ਹੈ।
ਤੇ ਇਹ ਡਬਲ ਕਲੱਚ ਆ ਕਿ ਸਿੰਗਲ ਜੀ?
ਇਹ ਡਬਲ ਕਲੱਚ ਹੈ, reverse P T O.
Double clutch, reverse P T O, ਰੰਗ ਪੇਂਟ ਤੋਂ ਫੁੱਲ ਓਰੀਜਨਲ ਆ ਟਰੈਕਟਰ, ਫਾਰਮ ਟਰੈਕ ਸੱਠ।
ਤਿੰਨ ਪੰਦਰਾਂ ਜੀ।
ਇਹ ਕਿੰਨੇ ਮਾਡਲ ਦੱਸਿਆ ਜੀ?
ਇਹ ਅੱਠ ਮਾਡਲ ਹੈ ਬਈ।
ਡਿਮਾਂਡ ਦੀ ਜੀ ਗੱਲ ਕਰੀਏ ਕਿੰਨੀ?
ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ।
ਇਹ ਚੋਂ ਵੀ ਹੋ ਜੂ ਡਿਸਕਾਊਂਟ ਪੰਦਰਾਂ ਵੀਹ ਹਜ਼ਾਰ ਜੀ।
ਇਹ ਚ ਵੀਹ ਹਜ਼ਾਰ ਡਿਸਕਾਊਂਟ ਕਰ ਦਾਂਗੇ। ਹਾਂਜੀ ਵੀ।
ਇਹ ਚੋਂ ਬਾਈ ਕਹਿੰਦਾ ਵੀਹ ਹਜ਼ਾਰ ਡਿਸਕਾਊਂਟ ਕਰ ਦਾਂਗੇ। ਹਾਂਜੀ, ਅੱਗੇ ਆ ਗਿਆ ਸੋਨਾਲੀਕਾ D I ਸੱਤ ਸੌ ਪੰਜਾਹ, ਇਹ ਕਿੰਨੇ ਮਾਡਲ ਹੈ ਜੀ?
ਇਹ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ ਹੈ, ਮਕੈਨੀਕਲ ਸਟੀਅਰਿੰਗ ਤੇ ਤਿੰਨ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ।
ਤੇਰਾਂ ਮਾਡਲ ਆ। ਟਾਇਰਾਂ ਦੀ ਜੇ ਗੱਲ ਕਰੀਏ ਜੀ?
ਇਹਦੇ ਪਿਛਲੇ ਟਾਇਰ ਹੈਗੇ ਆ ਬਾਈ ਚਾਲੀ ਪੈਸੇ, ਮੂਹਰਲੇ ਹੈਗੇ ਆ ਪੰਜਾਹ ਪੈਸੇ ਟਾਇਰ।
ਸੋਲਾਂ ਨੌ ਅਠਾਈ ਵਾਲੇ ਬੈਕ ਵਾਲੇ ਟਾਇਰ ਆ ਜੀ।
ਹਾਂਜੀ ਵੀਰ ਜੀ।
ਤੇ ਸਾਈਡ ਗੇਅਰ ਚ ਆ ਗਿਆ ਜੀ। ਕਿੰਨੇ ਮਾਡਲ ਦੱਸਿਆ ਜੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ, ਮਕੈਨੀਕਲ ਸਟੀਅਰਿੰਗ ਹੈ।
ਤੇਰਾਂ ਮਾਡਲ ਆ। ਰੰਗ ਠੀਕ ਹੈ ਜੀ, ਮਕੈਨੀਕਲ ਸਟੀਅਰਿੰਗ ਆ ਗਿਆ। ਰੰਗ ਪੇਂਟ ਦੀ ਜੇ ਗੱਲ ਕਰੀਏ ਜੀ?
ਓਰੀਜਨਲ ਹੈ ਬਾਈ ਸਾਰਾ ਟਰੈਕਟਰ।
ਰੀਜਨਲ ਆ। ਤੇ
ਬਾਕੀ ਬਾਈ ਬਾਹ ਕੇ ਤਸੱਲੀ ਕਰਕੇ ਫੁੱਲ ਅਗਲਾ ਲੈ ਜਾ ਸਕਦਾ ਟਰੈਕਟਰ, ਆਪਣੀ ਗਾਰੰਟੀ ਹੈ ਇਹ ਟਰੈਕਟਰ ਦੀ ਪੂਰੀ ਫੁੱਲ ਫੁੱਲ ਬਾਈ।
ਪੂਰੀ ਜ਼ਿੰਮੇਵਾਰੀ ਆ। ਠੀਕ ਆ ਜੀ। ਤੇ ਜੇ ਇਹ ਮਾਡਲ ਦੱਸਿਆ ਜੀ ਤੇਰਾਂ, ਡਿਮਾਂਡ ਡਿਮਾਂਡ ਕਿੰਨੀ ਹੈ ਇਹਦੀ ਜੀ?
ਦੋ ਹਜ਼ਾਰ ਤੇਰਾਂ ਮਾਡਲ। ਇਹਦੀ ਤਿੰਨ ਲੱਖ ਤੀਹ ਹਜ਼ਾਰ ਡਿਮਾਂਡ ਹੈ ਬਾਈ, ਤੁਹਾਡੀ ਜਿਹੜਾ ਵੀਡੀਓ ਦੇਖ ਕੇ ਆਊਗਾ ਵੀਹ ਹਜ਼ਾਰ ਰੁਪਇਆ ਡਿਸਕਾਊਂਟ ਕਰਾਂਗੇ ਇਹ ਟਰੈਕਟਰ ਤੇ।
ਇਹ ਟਰੈਕਟਰ ਚੋਂ।
ਹਾਂਜੀ, ਜੋ ਤੁਹਾਡੀ ਵੀਡੀਓ ਦੇਖ ਕੇ ਆਊਗਾ, ਨਹੀਂ ਦਸ ਹਜ਼ਾਰ ਰੁਪਇਆ।
ਠੀਕ ਆ ਜੀ। ਮਗਰਾਟ ਮਰਗੂਟ ਵੀ ਰੀਜਨਲ ਆ ਬਾਈ?
ਬਾਈ ਜੀ ਓਰੀਜਨਲ ਰੱਖਿਆ ਸਾਰਾ A to Z tractor genuine ਹੈ।
A to Z original ਆ ਟਰੈਕਟਰ।
ਹਾਂਜੀ ਵੀ।
ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ।
ਹਾਂਜੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਚਾਰ ਲੱਖ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਹੈ ਟਰੈਕਟਰ ਦੀ।
ਹਾਂਜੀ। ਠੀਕ ਆ ਜੀ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਜੀ?
ਮੂਹਰਲੇ ਟਾਇਰ ਹੈਗੇ ਬਾਈ ਜੀ ਇਹਦੇ ਸੱਠ ਪੈਸੇ, ਪਿਛਲੇ ਟਾਇਰ ਹੈਗੇ ਇਹਦੇ ਅੱਸੀ ਪੈਸੇ, ਗੁੱਡੀਅਰ ਕੰਪਨੀ ਦੇ ਟਾਇਰ ਹੈ।
ਹਾਂਜੀ। ਚੌਦਾਂ ਨੌ ਅਠਾਈ ਵਾਲੇ ਬੈਕ ਵਾਲੇ ਟਾਇਰ ਆ, ਗੁੱਡੀਅਰ ਦੇ ਟਾਇਰ ਆ ਜੀ। ਤੇ ਡਬਲ ਪੰਪ ਆ ਗਿਆ ਜੀ, ਸੈਂਟਰ ਗੇਅਰ ਆ ਗਿਆ, ਰਿਵਰਸ ਪੀਟੀਓ ਤੇ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ।
ਸਾਰਾ ਟਰੈਕਟਰ ਜੈਨੂਅਨ ਹੈ ਬਾਈ ਜੀ। ਰਿਵਰਸ ਪੀਟੀਓ। ਬਾਕੀ ਵੀ ਬਾਕੀ ਵੀਰ ਜੀ ਆਪਾਂ ਹੋਰ ਵੀ ਤਸੱਲੀ ਦਿੰਨੇ ਆ। ਦੇਖੋ ਟਰੈਕਟਰ ਦੇ ਵਿੱਚ ਸਾਰਾ A to Z lift the, engine the, gear ਦਾ, ਤੇਲ ਸਾਰਾ ਨਵਾਂ ਹੈ। ਚੈੱਕ ਕਰਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾ ਸਕਦਾ ਅਗਲਾ।
ਹਾਂਜੀ,
ਦੇਖੋ ਬਾਈ।
ਜਮਾ ਨਵਾਂ ਮਗਲਾ ਲੈ ਜੀ।
ਹਾਂਜੀ, ਸਰਵਿਸ ਕਰਾ ਕੇ ਚਲਾਇਆ ਵੀ ਨਹੀਂ ਟਰੈਕਟਰ।
ਠੀਕ ਹੈ ਜੀ।
ਹਾਂਜੀ ਵੀ।
ਪਹਿਲਾਂ ਤੁਹਾਨੂੰ ਉੱਤੇ ਇੱਕ ਰੁਪਿਆ ਲਾਉਣ ਦੀ ਲੋੜ ਨਹੀਂ ਹੈਗੀ,
ਲੋੜ ਨਹੀਂ ਬਾਈ, ਘਰੇ ਜਾ ਕੇ ਬਸ ਹਲ ਪਾ ਲਿਓ, ਕੁਛ ਮਰਜ਼ੀ ਪਾ ਲਿਓ, ਘੜੀਸੀ ਫਿਰੋ ਟਰੈਕਟਰ।
ਬਸ ਕੁਛ ਮਰਜ਼ੀ ਪਾ ਕੇ ਘੜੀਸੀ ਫਿਰਿਓ। ਤੇ ਮਗਰੈਟ ਮਰੂਟ ਰੀਜਨਲ ਆ ਬਾਈ?
ਓਰੀਜਨਲ ਆ ਬਾਈ, ਮਾਰ ਕੇ ਲੱਗੇ ਹੋਇਆ, ਮੂਹਰ ਦੀ ਦਿਖਾ ਸਕਦਾ ਤੂੰ।
ਹਾਂਜੀ।
ਆਹ ਦੇਖੋ ਜੀ, ਇੱਥੇ ਦੇ ਮਾਰ ਕੇ ਲੱਗਾ ਹੋਇਆ, ਨਾਲ ਦੇ ਮਗਰੈਟ ਆ ਬਾਈ ਟਰੈਕਟਰ ਦੇ।
ਹਾਂ ਬਾਈ। ਠੀਕ ਆ ਜੀ।
ਹਾਂਜੀ ਵੀਰ ਜੀ,
ਸਾਰਾ ਟਰੈਕਟਰ ਰੰਗ ਪੇਂਟ ਤੋਂ ਓਰੀਜਨਲ ਆ।
ਓਰੀਜਨਲ ਹੈ ਬਸ ਕੱਲੇ ਬਾਈ ਜੀ ਆਹ ਆਪਾਂ ਦੱਸ ਦਿੰਨੇ ਆ ਵੀਡੀਓ ਦੇ ਵਿੱਚ, ਆਹ ਇੰਨਾ ਥਾਂ ਹੋਇਆ।
ਹਾਂਜੀ। ਠੀਕ ਆ ਜੀ।
ਹਾਂਜੀ, ਦੱਸ ਕੇ ਦੇਵਾਂਗੇ, ਕੋਈ ਆਪਾਂ ਲੁਕੋ ਨਹੀਂ ਰੱਖਣਾ ਕਿਸੇ ਤੋਂ।
ਠੀਕ ਆ ਜੀ।
ਹਾਂਜੀ ਵੀਰ ਜੀ।
ਤੇ ਸਿੰਪਲ ਸਟੀਅਰਿੰਗ ਆ ਜੀ?
ਨਹੀਂ ਨਹੀਂ, ਪਾਵਰ ਹੈ ਬਾਈ, power steering ਹੈ ਜੀ।
power power steering ਚ ਆ ਗਿਆ ਜੀ।
ਹਾਂਜੀ।
ਫੋਰ ਸਟਾਰ ਡਬਲ ਪੰਪ। ਕਿੰਨੇ ਮਾਡਲ ਸੀਗਾ ਜੀ?
ਰਿਵਰਸ ਪੀਟੀਓ। ਇਹ ਦੋ ਹਜ਼ਾਰ ਤੇਰਾਂ ਮਾਡਲ ਹੈ, ਚੌਦਾਂ ਦੀ ਕਾਪੀ ਹੈ, ਐਨਓਸੀ ਮਿਲੂਗੀ, ਹਰਿਆਣਾ ਨੰਬਰ ਹੈ।
ਹਾਂਜੀ, ਠੀਕ ਆ ਜੀ,
ਨਾ ਕਾਗਜ਼ ਪੱਤਰਾਂ ਦੀ ਆਪਣੀ ਫੁੱਲ ਗਾਰੰਟੀ ਹੈ, ਟਰੈਕਟਰ ਦੀ ਵੀ ਫੁੱਲ ਗਾਰੰਟੀ ਹੈ। ਬਾਹ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਵੇ ਟਰੈਕਟਰ ਬਾਈ।
ਠੀਕ ਆ ਜੀ। ਤੇ
ਆਪਣਾ ਐਡਰੈਸ ਹੈਗਾ ਪਿੰਡ ਸ਼ੇਖਪੁਰਾ, ਤਹਿਸੀਲ ਤਲਵੰਡੀ ਸਾਬੋ, ਮੌੜਾਂ ਤੋਂ ਬਾਰਾਂ ਕਿਲੋਮੀਟਰ, ਤਲਵੰਡੀ ਸਾਬੋ ਤੋਂ ਅੱਠ ਕਿਲੋਮੀਟਰ ਪਿੰਡ ਹੈ।
ਹਾਂਜੀ, ਤੇ ਡਿਮਾਂਡ ਇਹਦੀ ਕਿੰਨੀ ਆ ਟਰੈਕਟਰ ਦੀ?
ਇਹਦੀ ਬਾਈ ਸਾਢੇ ਚਾਰ ਲੱਖ ਰੁਪਏ ਡਿਮਾਂਡ ਹੈ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹ ਵੀਹ ਹਜ਼ਾਰ ਰੁਪਏ ਡਿਸਕਾਊਂਟ ਕਰਾਂਗੇ।
ਵੀਹ ਹਜ਼ਾਰ ਜੀ।
ਹਾਂਜੀ ਵੀਰ ਜੀ।
ਅੱਗੇ ਸਵਰਾਜ ਦਿਖਾ ਦੀ ਪੈਂਤੀ ਵਾਲਾ।
ਹਾਂਜੀ, ਇਹ ਸਤਾਨਵੇਂ ਮਾਡਲ ਹੈ, ਇੱਕ ਲੱਖ ਛੱਬੀ ਹਜ਼ਾਰ ਰੁਪਏ ਡਿਮਾਂਡ ਹੈ।
ਟਾਇਰਾਂ ਦੀ ਜੇ ਗੱਲ ਕਰੀਏ ਜੀ?
ਪਿਛਲੇ ਟਾਇਰ ਇਹਦੇ ਹੈਗੇ ਆ ਬਾਈ ਚਾਲੀ ਪੈਸੇ, ਮੂਹਰਲੇ ਟਾਇਰ ਹੈਗੇ ਪੱਚੀ ਪੈਸੇ।
ਠੀਕ ਆ ਜੀ। ਰੰਗ ਪੇਂਟ ਦੀ ਗੱਲ ਕਰੀਏ ਜੀ?
ਇਹ ਬਾਈ ਜੈਨੂਅਨ ਹੈ ਟਰੈਕਟਰ ਦਾ।
ਕੱਲਾ ਬੰਪਰ ਤੇ ਰੰਗ ਹੋਇਆ ਫਰੰਟ ਸਾਈਡ, ਬਾਕੀ ਸਾਰਾ ਓਰੀਜਨਲ ਆ ਟਰੈਕਟਰ।
ਯੈਸ।
ਤੇ ਕਿੰਨੇ ਮਾਡਲ ਦੱਸਿਆ ਜੀ?
ਇਹ ਸਤਾਨਵੇਂ ਮਾਡਲ ਹੈ, ਇੱਕ ਲੱਖ ਛੱਬੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਵੀਹ ਹਜ਼ਾਰ ਰੁਪਏ ਤੇ ਡਿਸਕਾਊਂਟ ਕਰ।
ਡਿਮਾਂਡ ਆ ਜੀ। ਤੇ ਇਹ ਇੱਕ ਲੱਖ ਛੇ ਹਜ਼ਾਰ ਚ ਪੈ ਗਿਆ।
ਹਾਂਜੀ ਵੀਰ ਜੀ।
ਲੱਖ ਕੁ ਰੁਪਈਏ ਦਾ ਟਰੈਕਟਰ ਤੁਹਾਨੂੰ ਮਿਲ ਜੂ, ਛੋਟੇ ਜ਼ਿਮੀਂਦਾਰ ਲਈ ਬੈਸਟ ਆ ਟਰੈਕਟਰ। ਇਹਨੇ ਤਿੰਨ ਚਾਰ ਕਿੱਲਿਆਂ ਦੀ ਵਾਹੀ ਕਰਨੀ ਹੈ ਨਾ ਬਈ।
ਹਾਂਜੀ ਹਾਂਜੀ।
ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ ਜੂਜੀ ਗੇਅਰ ਚ ਪਲੱਸ ਮਾਡਲ ਆ ਤੇ ਫੋਰ ਬਾਈ ਫੋਰ ਆ।
ਹਾਂ ਬਾਈ,
ਕਿੰਨੇ ਮਾਡਲ ਆ ਇਹ ਜੀ?
ਇਹ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ, ਅੱਠ ਲੱਖ ਦਸ ਹਜ਼ਾਰ ਰੁਪਏ ਇਹਦੀ ਕੀਮਤ ਆ।
ਅਠਾਰਾਂ ਮਾਡਲ ਆ। ਹਾਂਜੀ, ਫੋਰ ਬਾਈ ਫੋਰ ਆ, ਥ੍ਰੀ ਸਪੀਡ ਆ, ਫੋਰ ਬਾਈ ਫੋਰ ਆ।
ਹਾਂਜੀ।
ਟਾਇਰਾਂ ਦੀ ਜੇ ਗੱਲ ਕਰੀਏ ਜੀ?
ਮੂਹਰਲੇ ਟਾਇਰ ਇਹਦੇ ਸੱਠ ਪੈਸੇ ਆ, ਪਿਛਲੇ ਟਾਇਰ ਇਹਦੇ ਪਚਾਨਵੇਂ ਪੈਸੇ ਆ ਬਾਈ।
ਨਾਲ ਦੇ ਟਾਇਰ ਬਈ?
ਹਾਂਜੀ ਬਾਈ ਜੀ, ਨਾਲ ਦੇ ਟਰੈਕਟਰ ਬਹੁਤ ਘੱਟ ਚੱਲਿਆ ਹੋਇਆ, ਜੈਨੂਅਨ ਟਰੈਕਟਰ ਸਾਰਾ ਓਰੀਜਨਲ
ਕਿੰਨੇ ਘੰਟੇ ਚੱਲਿਆ ਚੈੱਕ ਕਰੀ ਬਈ?
ਆ। ਤੁਸੀਂ ਵੀਡੀਓ ਦੇ ਵਿੱਚ ਦਿਖਾ ਸਕਦੇ ਆ ਬਾਈ, ਅਠਾਰਾਂ ਸੌ ਛੱਬੀ ਘੰਟੇ ਚੱਲੇ।
ਅਠਾਰਾਂ ਸੌ ਛੱਬੀ ਘੰਟੇ, ਮੰਨ ਲਾ ਅਠਾਰਾਂ ਸੌ ਹੀ ਕਹਿ ਸਕਦੇ ਆ।
ਹਾਂਜੀ ਹਾਂ ਹਾਂਜੀ ਹਾਂਜੀ, ਮੂਹਰੇ ਵੀ ਲੱਗੇ ਹੋਏ ਆ ਬਾਈ ਕਨੋਪੀ।
ਵੇਟ ਲੱਗਿਆ ਹੋਇਆ ਬੈਕ ਸਾਈਡ ਤੇ, ਮੂਰੇ ਵੀ ਲੱਗੇ ਹੋਏ ਆ ਤੇ ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ।
ਹਾਂਜੀ ਵੀ ਸਾਰਾ ਬਾਈ ਜੈਨੂਅਨ ਟਰੈਕਟਰ ਆ, ਬਹੁਤ ਘੱਟ ਚੱਲਿਆ ਹੋਇਆ
ਤੇ ਮਗਰਾਟ ਮਗਰੂਟਾਂ ਚਿੱਟੇ ਦੁੱਧ ਵਰਗੇ ਚਮਕਦੇ ਆ, ਰਿੰਬ ਰੁੰਬ। ਤੇ ਰੰਗ ਪੇਂਟ ਦੀ ਜੇ ਗੱਲ ਕਰੀਏ ਜੀ?
ਬਾਈ ਜੀ, ਸਾਰਾ ਓਰੀਜਨਲ ਟਰੈਕਟਰ ਹੈ। ਕੰਪਨੀ ਚ ਲੈ ਜਾਣ, ਏਜੰਸੀ ਚ ਅਗਲਾ ਚੈੱਕ ਕਰਾ ਕੇ ਦੇਖ ਸਕਦਾ।
ਹਾਂਜੀ, ਠੀਕ ਆ। ਫਾਈਬਰ ਵਾਲੀ ਹੁੱਡ ਲੱਗੀ ਹੋਈ ਆ ਬਾਈ।
ਹਾਂਜੀ ਵੀਰ ਜੀ।
ਫੋਰ ਬਾਈ ਫੋਰ ਆ ਗਿਆ, ਥ੍ਰੀ ਸਪੀਡ ਆ। ਜਿਵੇਂ ਹੁਣ ਮੂਰੇ ਮੱਕੀ ਦੇ ਚਾਰ ਪਾਉਣ ਦਾ ਸੀਜ਼ਨ ਆ ਗਿਆ ਬਾਈ,
ਹਾਂਜੀ ਵੀਰ ਜੀ, ਉਹਨਾਂ ਲਈ ਬਹੁਤ ਵਧੀਆ ਟਰੈਕਟਰ ਹੈ ਇਹ।
ਕਿਵੇਂ ਮਰਜ਼ੀ ਗਿੱਲੇ ਗੁੱਲੇ ਵਿੱਚ ਕਿਵੇਂ ਮਰਜ਼ੀ ਲੰਘਾਈ ਚੱਲੋ, ਕੋਈ ਦਿੱਕਤ ਹੀ ਨਹੀਂ ਹੈਗੀ।
ਹਾਂਜੀ ਵੀਰ ਜੀ। ਹਾਂਜੀ,
ਪੂਰਾ ਝੋਟਾ ਟਰੈਕਟਰ ਆ, ਜੂਜੀ ਗੇਅਰ ਚ ਆ ਗਿਆ। ਤੇ ਕਿੰਨੇ ਮਾਡਲ ਸੀਗੇ ਜੀ?
ਇਹ ਬਾਈ ਦੋ ਹਜ਼ਾਰ ਅਠਾਰਾਂ ਮਾਡਲ ਹੈ, ਅੱਠ ਲੱਖ ਦਸ ਹਜ਼ਾਰ ਰੁਪਇਆ ਇਹਦੀ ਕੀਮਤ ਹੈ।
ਹਾਂਜੀ, ਡਿਮਾਂਡ ਆ
ਹਾਂਜੀ, ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਕਰਾਂਗੇ ਇਹ ਟਰੈਕਟਰ ਤੇ।
ਪੱਚੀ ਹਜ਼ਾਰ ਡਿਸਕਾਊਂਟ ਬਾਈ ਜੀ,
ਤੁਹਾਡੀ ਵੀਡੀਓ ਦੇਖ ਕੇ ਆਊਗਾ ਜਿਹੜਾ, ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਹੈ ਇਹ ਟਰੈਕਟਰ।
ਫੋਰ ਬਾਈ ਫੋਰ। ਠੀਕ ਆ ਜੀ। ਅੱਗੇ ਆ ਗਿਆ ਜੀ ਸੋਨਾਲੀਕਾ D I ਸੱਤ ਸੌ ਪੰਜਾਹ H D M heavy duty ਪਚਵੰਜਾ ਕੈਟਾਗਰੀ ਚ ਆ ਗਿਆ ਜੀ, ਪਚਵੰਜਾ ਹਾਰਸ ਪਾਵਰ ਚੇਂਜਰ ਵਾਲਾ।
changer ਵਾਲਾ।
ਸਿਕੰਦਰ ਮਾਡਲ ਆ, ਘੱਟ ਤੇਲ ਖਰਚਾ, H D M।
ਦੋ ਹਜ਼ਾਰ ਵੀਹ ਮਾਡਲ ਹੈ।
ਪੰਜ ਲੱਖ ਅੱਸੀ ਹਜ਼ਾਰ ਡਿਮਾਂਡ ਆ। ਟਾਇਰਾਂ ਦੀ ਜੇ ਗੱਲ ਕਰੀਏ ਜੀ?
ਮੂਹਰਲੇ ਟਾਇਰ ਹੈਗੇ ਇਹਦੇ ਸੱਤਰ ਪੈਸੇ, ਪਿਛਲੇ ਟਾਇਰ ਹੈਗੇ ਇਹਦੇ ਪਚਾਸੀ ਪੈਸੇ ਜੀ।
ਤੇ ਸਮਾਈ ਤੇ ਚੱਲਿਆ ਹੋਇਆ ਟਰੈਕਟਰ।
ਓਰੀਜਨਲ ਟਰੈਕਟਰ ਹੈ, ਸਾਰਾ ਜੈਨੂਅਨ ਟਰੈਕਟਰ ਹੈ ਬਾਈ ਜੀ।
ਰੰਗ ਪੇਂਟ, ਸਾਈਡ ਗੇਅਰ ਚ ਆ ਗਿਆ ਬਾਈ।
ਚੇਂਜਰ ਵਾਲਾ ਹੈਗਾ ਜੀ।
ਚੇਂਜਰ ਵਾਲਾ ਆ ਗਿਆ ਜੀ, ਜਿੰਨਾ ਮਗਰ ਉਨਾ ਹੀ ਮੂਹਰ ਨੂੰ।
ਹਾਂਜੀ ਵੀਰ।
ਤੇ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਰੰਗ ਪੇਂਟ ਤੋਂ ਜਮਾ ਓਰੀਜਨਲ ਵਾਲਾ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਰਿਵਰਸ ਪੀਟੀਓ ਆ ਗਿਆ ਜੀ। ਤੇ ਦੇਖ ਸਕਦੇ ਹੋ ਤੁਸੀਂ ਟਾਇਰ ਟੂਰਾਂ ਦੀ ਕੰਡੀਸ਼ਨ ਤੇ ਰਿਮਾਂ ਰੁਮਾਂ ਤੋਂ ਪੂਰਾ ਓਕੇ ਰਿਪੋਰਟਾਂ 'ਚ। ਡੀਲਕਸ ਮਾਡਲ ਆ ਗਿਆ, ਸੋਨਾਲੀਕਾ D I ਸੱਤ ਸੌ ਪੰਜਾਹ। ਤੇ ਕਿੰਨੇ ਮਾਡਲ ਦੱਸਿਆ ਜੀ?
ਇਹ ਬਾਈ ਜੀ ਦੋ ਹਜ਼ਾਰ ਵੀਹ ਮਾਡਲ ਹੈ, ਪੰਜ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ।
ਹਾਂਜੀ।
ਵੀਹ ਹਜ਼ਾਰ ਰੁਪਏ ਡਿਸਕਾਊਂਟ ਇਹ ਤੇ ਕਰ ਦਾਂਗੇ।
ਇਹ ਮਿਲ ਜੂਗਾ ਸਾਨੂੰ ਪੰਜ ਲੱਖ ਸੱਠ ਹਜ਼ਾਰ ਦਾ।
ਜੇ ਲੋਨ ਕਰਵਾਉਣਾ, ਲੋਨ ਵੀ ਕਰਵਾ ਦਾਂਗੇ।
ਠੀਕ ਆ ਜੀ।
ਇਹ ਵੀ ਪਤਾ।
ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੌਵੀ। ਜਿਹੜੇ ਵੀਰਾਂ ਨੇ ਭੱਠੇ ਪੁੱਠੇ ਦੇ ਜਾਂ ਕਿਰਾਏ ਕਰੂਏ ਤੇ ਲਾਉਣ ਨੂੰ ਟਰੈਕਟਰ ਲੈਣਾ ਹੋਵੇ, ਇਹ ਟਰੈਕਟਰ ਬੈਸਟ ਆ। ਕਿੰਨੇ ਮਾਡਲ ਹੈ ਜੀ?
ਦੋ ਹਜ਼ਾਰ ਮਾਡਲ ਹੈ ਇਹ ਜੀ।
ਪੂਰਾ ਦੋ ਹਜ਼ਾਰ ਮਾਡਲ।
ਡਿਮਾਂਡ ਹੈ ਇਹਦੀ।
ਹਾਂਜੀ।
ਬਾਹਰ ਪੰਪ ਹੈ।
ਬਾਹਰ
ਭੱਠੇ ਵਾਲੇ ਵੀਰਾਂ ਲਈ ਬਹੁਤ ਵਧੀਆ ਟਰੈਕਟਰ ਹੈ ਇਹ।
ਹਾਂ ਬਈ, ਜਿਨ੍ਹਾਂ ਨੇ ਟਰਾਲੀ ਟਰੂਲੀ ਤੇ ਲਾ ਕੇ ਕਿਰਾਇਆ ਢੋਣਾ, ਤੇਲ ਖਰਚਾ ਬਹੁਤ ਘੱਟ ਆ।
ਹਾਂਜੀ
ਤੇ ਪਾਵਰ ਟਰੈਕਟਰ ਪੂਰਾ ਵਧੀਆ ਹੈਗਾ।
ਹਾਂਜੀ।
ਟਾਇਰਾਂ ਦੀ ਜੇ ਗੱਲ ਕਰੀਏ ਜੀ?
ਪਿਛਲੇ ਟਾਇਰ ਇਹਦੇ ਹੈਗੇ ਪੱਚੀ ਪੈਸੇ, ਫਰੰਟ ਵਾਲੇ ਵੀ ਇੰਨੇ ਹੈਗੇ ਹੋਏ, ਪੱਚੀ।
ਠੀਕ ਆ ਜੀ, ਪੱਚੀ ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਵਧੀਆ ਕੰਮ ਦੇਣ ਵਾਲਾ ਟਰੈਕਟਰ ਆ।
ਹਾਂਜੀ ਵੀਰ ਜੀ।
ਤੇ ਕੀ ਡਿਮਾਂਡ ਕਰਦੇ ਹੋ ਇਹਦੀ ਜੀ?
ਇਹਦੀ ਬਾਈ ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ, ਦਸ ਹਜ਼ਾਰ ਰੁਪਏ ਡਿਸਕਾਊਂਟ ਹੋ ਜੂ ਇਹਤੇ ਜੀ।
ਇੱਕ ਲੱਖ ਤੀਹ ਹਜ਼ਾਰ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ। ਤੇ ਰੰਗ ਪੇਂਟ ਤੋਂ ਓਰੀਜਨਲ ਆ ਬਈ?
ਓਰੀਜਨਲ ਆ ਬਾਈ।
ਠੀਕ ਆ ਜੀ। ਤੇ ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਸ਼ੇਖਪੁਰਾ, ਤਹਿਸੀਲ ਤਲਵੰਡੀ ਸਾਬੋ।
ਹਾਂਜੀ।
ਮੌੜਾਂ ਤੋਂ ਬਾਰਾਂ ਕਿਲੋਮੀਟਰ ਹੈ ਜੀ।
ਹਾਂਜੀ।
ਤੇ ਤਲਵੰਡੀ ਸਾਬੋ ਤੋਂ ਅੱਠ ਕਿਲੋਮੀਟਰ ਆਪਣਾ ਪਿੰਡ।
ਠੀਕ ਆ ਜੀ। ਮੰਡੀ ਤੋਂ ਬਿਨਾਂ ਟਰੈਕਟਰ ਕਿੱਥੇ ਹੁੰਦੇ ਜੀ?
ਆਪਣੇ ਸ਼ੇਖਪੁਰੇ ਘਰੇ ਮਿਲ ਜਾਂਦੇ ਟਰੈਕਟਰ।
ਠੀਕ ਆ ਜੀ।
ਹਾਂਜੀ, ਕੁਛ ਟਰੈਕਟਰ ਮਲਕਾਣੇ ਖੜ ਜਾਂਦੇ ਆਪਣੇ, ਕੁਛ ਸ਼ੇਖਪੁਰੇ।
ਹਾਂਜੀ। ਠੀਕ ਹੈ, ਕੰਟੈਕਟ ਨੰਬਰ ਦੱਸ ਦਿਓ ਜੀ।
ਚੁਰਾਸੀ ਦੋ ਸੌ ਇਕਹੱਤਰ ਜ਼ੀਰੋ ਅਠਤਾਲੀ ਜ਼ੀਰੋ ਚਾਰ।
ਠੀਕ ਆ। ਤੇ ਟਰੈਕਟਰ ਵਿੱਚ ਕੱਟਣਾ ਹੋਵੇ?
ਹਾਂਜੀ ਵੀਰ ਜੀ, ਟਰੈਕਟਰ ਵਿੱਚ ਕਟਾਉਣਾ ਹੋਵੇ, ਵਿੱਚ ਵੀ ਕੱਟ ਲੈਣੇ, ਸਾਰਾ A to ਕੁਛ ਵੀ ਕਰਨਾ ਹੋਵੇ।
Loan ਵੀ ਹੋ ਜਾਊਗਾ।
ਟਰੈਕਟਰ, ਟਰਾਲੀਆਂ, ਲੋਨ ਕੁਛ ਕਰਨਾ ਹੋਵੇ, ਸਾਰਾ ਅਵੇਲੇਬਲ ਹੈ।
ਠੀਕ ਆ ਜੀ। ਤੇ ਕੰਟੈਕਟ ਨੰਬਰ ਦੱਸਿਓ ਜੀ।
ਚੁਰਾਸੀ ਦੋ ਸੌ ਇਕਹੱਤਰ ਜ਼ੀਰੋ ਅਠਤਾਲੀ ਜ਼ੀਰੋ ਚਾਰ।
ਠੀਕ ਆ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।